ਪਹਿਲਾਂ ਛੋਟੇ ਹੁੰਦੇ ਕਿੰਨਾ ਕਰੇਜ ਹੁੰਦਾ ਸੀ ਮਹਿੰਦੀਆਂ ਨਾਲ ਨਾਂ ਲਿਖਣ ਦਾ। ਜਦੋਂ ਮਹਿੰਦੀ ਲਾਉਣੀ, ਨਾਲ ਮੰਮੀ ਦਾ ਨਾਂ, ਡੈਡੀ ਦਾ ਨਾਂ, ਭਰਾ ਦਾ ਨਾਂ। ਮੈਂ ਕਹਿੰਦੀ ਗੁਰੂਆ ਸਾਰੇ ਟੱਬਰ ਦਾ ਹੀ ਨਾਂ ਲਿਖਦੇ ਹੁੰਦੇ ਸੀ। ਚਲੋ, ਮੈਂਨੇ ਗਲਤੀ ਇਹ ਕੀਤੀ ਕਿ ਮੈਂ ਜਿਹੜੇ ਸਟਿੱਕਰ ਸੀ ਨਾ, ਇਹਨਾਂ ਨੂੰ ਕੱਟ ਕੇ ਨਹੀਂ ਰੱਖਿਆ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਸਪੈਸ਼ਲ ਗਰਲਸ ਦੇ ਲਈ ਆ, ਮੇਰੀਆਂ ਭੈਣਾਂ ਦੇ ਲਈ ਆ, ਜਿਹੜੀਆਂ ਮੇਰੀਆਂ ਭੈਣਾਂ ਮਹਿੰਦੀ ਦੀਆਂ ਸ਼ੌਕੀਨ ਹੈਗੀਆਂ ਨੇ, ਬਟ ਉਹਨਾਂ ਨੂੰ ਮਹਿੰਦੀ ਨਹੀਂ ਲਗਾਉਣੀ ਆਉਂਦੀ ਜਾਂ ਉਹਨਾਂ ਨੂੰ ਬਿਲਕੁਲ ਵੀ ਡਿਜ਼ਾਈਨ ਨਹੀਂ ਬਣਾਉਣੇ ਆਉਂਦੇ, ਤਾਂ ਉਹਨਾਂ ਵਾਸਤੇ ਈਜ਼ੀ ਜਿਹਾ ਤੇ ਆਸਾਨ ਜਿਹਾ ਤਰੀਕਾ ਦੱਸੂੰਗੀ ਮਹਿੰਦੀ ਲਗਾਉਣ ਦਾ। ਕਿਉਂਕਿ ਮੈਨੂੰ ਜੇ ਮੈਂ ਕਹਾਂ ਕਿ ਇੱਕ ਅੱਧਾ ਫੁੱਲ, ਤਾਂ ਮੈਂ ਬਿਲਕੁਲ ਮਹਿੰਦੀ ਨਹੀਂ ਲਗਾ ਪਾਉਂਦੀ, ਮੈਨੂੰ ਬਿਲਕੁਲ ਮਹਿੰਦੀ ਨਹੀਂ ਲਗਾਉਣੀ ਆਉਂਦੀ। ਤੇ ਇਹ ਇੱਦਾਂ ਆ ਕਿ ਜੇ ਆਪਾਂ ਕਹੀਏ ਕਿ ਕਿਸੇ ਆਪਾਂ ਫੈਸਟੀਵਲ 'ਤੇ ਜਾਣਾ ਵਾ, ਕਿਸੇ ਵਿਆਹ
ਤੇ ਜਾਣਾ ਆ ਕਿ ਆਪਾਂ ਜਲਦੀ ਜਲਦੀ ਮਹਿੰਦੀ ਲਗਾ ਲਈਏ, ਤਾਂ ਬਹੁਤ ਈਜ਼ੀ ਤਰੀਕਾ ਵਾ, ਜਲਦੀ ਇਹਨੂੰ ਤੁਸੀਂ ਲਗਾ ਕੇ ਜਾ ਸਕਦੇ ਹੋ, ਕਿਉਂਕਿ ਆਪਣੇ ਇੰਡੀਆ 'ਚ
ਕਲਚਰ ਆ ਕਿ ਸ਼ਗਨ ਵਿਹਾਰਾਂ ਦੇ ਕੰਮ 'ਚ ਮਹਿੰਦੀ ਤਾਂ ਪਹਿਲਾਂ 'ਚ ਹੀ ਲੱਗਦੀ ਆ ਹੱਥਾਂ 'ਤੇ, ਹੈ ਨਾ, ਪੈਰਾਂ 'ਤੇ ਵੀ ਵੈਸੇ ਤਾਂ ਲਗਾਉਂਦੇ ਆ, ਬਟ ਮਹਿੰਦੀ ਤਾਂ ਸਾਡੇ ਕਲਚਰ ਦੇ ਵਿੱਚ
ਕੋਈ ਤਿਉਹਾਰ ਜਿਹੜਾ ਮਹਿੰਦੀ ਤੋਂ ਬਿਨਾਂ ਤਾਂ ਇੰਪੋਸੀਬਲ ਹੀ ਆ। ਤੇ ਚਲੋ ਫਿਰ
ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸਟਾਰਟ। ਤੇ ਇਹ ਸੀਗੇ ਜੀ ਸਾਡੇ ਮਹਿੰਦੀ ਦੇ ਸਟਿੱਕਰ, ਜਦ ਕਿ ਇਹਨਾਂ ਨੂੰ ਨਾ ਮੈਂ ਪਹਿਲਾਂ ਵੀ ਯੂਜ਼ ਕੀਤਾ ਹੋਇਆ ਵਾ, ਕਿਉਂਕਿ ਮੇਰੀ ਸਿਸਟਰ ਦੀ ਮੈਰਿਜ ਸੀਗੀ ਤੇ ਖੁਦ ਤਾਂ ਮੈंने ਮਹਿੰਦੀ ਲਗਵਾ ਲਈ ਸੀਗੀ ਸਿਸਟਰ ਦੇ ਨਾਲ ਜਾ ਕੇ, ਤੇ ਬਾਕੀ ਸਾਰਿਆਂ ਵਾਸਤੇ ਮੈਂ ਲਿਆਂਦੇ ਸੀ ਤੇ ਬਚ ਗਏ ਸੀਗੇ ਥੋੜ੍ਹੇ ਜਿਹੇ। ਤੇ ਇਹ ਹੈਗੇ ਨੇ ਮਹਿੰਦੀ ਵਾਲੇ ਸਟਿੱਕਰ। ਇਹਨਾਂ ਨੂੰ ਆਪਾਂ ਹੁਣ ਇਹਦੀ ਕਟਿੰਗ ਕਰਕੇ ਇਹਨੂੰ ਮੈਂ ਆਪਣੇ ਹੱਥ 'ਤੇ ਚਿਪਕਾਵਾਂਗੀ, ਚੈੱਕ ਕਰਿਓ। ਇਹ ਮੈंने ਕਾਫੀ ਜ਼ਿਆਦਾ ਸੈੱਟ ਮੰਗਾਏ ਹੋਏ ਸੀਗੇ ਤੇ ਉਹਦੇ ਵਿੱਚ ਅੱਧੇ ਬਚ ਗਏ ਸੀਗੇ। ਇਹ ਹੈਗੇ ਜੀ ਮਹਿੰਦੀ ਦਾ ਡਿਜ਼ਾਈਨ। ਤੇ ਚਲੋ ਇਹਨਾਂ ਨੂੰ ਕੱਟਦੇ ਹਾਂ। ਹੁਣ ਮੈਂ ਦੇਖਦੀ ਹਾਂ ਮੈਂ ਕਿਹੜਾ ਡਿਜ਼ਾਈਨ, ਹੁਣ ਮੈਨੂੰ ਡਿਜ਼ਾਈਨ ਸਿਲੈਕਟ ਕਰਨ 'ਚ ਵੀ ਮਤਲਬ ਸਮਝ ਹੀ ਨਹੀਂ ਆਉਂਦੀ ਕਿ ਕਿਹੜਾ ਡਿਜ਼ਾਈਨ ਪਾਵਾਂ ਹੱਥ 'ਤੇ। ਚਲੋ ਇਹ ਵਾਲਾ ਨਹੀਂ, ਇਹ ਵਾਲਾ ਨਹੀਂ, ਚਲੋ ਇਹ ਵਾਲਾ ਹੀ ਪਾ ਲੈਂਦੇ ਆ, ਠੀਕ ਆ। ਆਜੋ ਫਿਰ। ਇੱਕ ਤਾਂ ਅਸੀਂ ਕੁੜੀਆਂ ਨੂੰ ਥੋੜ੍ਹਾ ਜਿਹਾ ਨਾ ਚੂਜ਼ ਕਰਨ 'ਚ ਵੀ ਸਮਝ ਹੀ ਨਹੀਂ ਆਉਂਦੀ, ਚੱਕਰਾਂ 'ਚ ਪਈਆਂ ਹੁੰਦੀਆਂ ਕਿ ਕੀ ਬਣਾਈਏ ਕੀ ਨਹੀਂ। ਅਸੀਂ ਤਾਂ ਸਬਜ਼ੀ ਬਣਾਉਣ ਲੱਗਿਆ ਵੀ ਨਹੀਂ ਸਾਨੂੰ ਪਤਾ ਲੱਗਦਾ, ਇਹ ਤਾਂ ਫਿਰ ਵੀ ਮਹਿੰਦੀ ਆ। ਇਹਨੂੰ ਹੁਣ ਮੈਂ ਲੱਗੀ ਹਾਂ ਜੀ ਕੱਟ ਕੱਟ ਕਰਨ। ਇਹਨੂੰ ਆਪਾਂ ਕੱਟ ਕੱਟ ਕਰਕੇ ਆਪਣੇ ਹੈਂਡ 'ਤੇ ਚਿਪਕਾਉਣਾ ਆ। ਇਹ ਸਾਰੇ ਡਿਜ਼ਾਈਨ 'ਚ ਮਿਲ ਜਾਂਦੀ ਆ, ਐ ਨਹੀਂ ਹੈਗਾ ਕਿ ਹਾਂ ਬਈ ਜੇ ਤੁਸੀਂ ਹੱਥ ਭਰਵਾਂ ਵੀ ਲੈਣਾ ਨਾ ਤੇ ਹੱਥ ਭਰਵਾਂ ਡਿਜ਼ਾਈਨ ਵੀ ਮਿਲ ਜਾਂਦਾ ਆ। ਮੈਂ ਤਾਂ ਮਤਲਬ ਸਪੈਸ਼ਲੀ ਇੱਦਾਂ ਦਾ ਲਿਆ ਸੀਗਾ ਕਿ ਅਰੈਬਿਕ ਮਹਿੰਦੀ ਜਾਂ ਹੱਥ 'ਤੇ ਟਿੱਕੀ ਜਿਹੀ ਪਾ ਲਈਏ, ਕਿਉਂਕਿ ਆਪਣੀਆਂ ਜਿਹੜੀਆਂ ਮੰਮੀਆਂ ਨਾ ਜਾਂ ਮੰਮੀ ਆ, ਮਾਸੀ ਆ, ਮਾਮੀ, ਮਤਲਬ ਸਾਰੇ ਇਹਨਾਂ ਨੂੰ ਜ਼ਿਆਦਾ ਇਹਨਾਂ ਨੇ ਮਾੜਾ ਜਿਹਾ ਲਾ ਦਈਏ ਇਹਨਾਂ ਦੇ ਹੱਥਾਂ 'ਤੇ ਮਹਿੰਦੀਆਂ, ਫਿਰ ਪਤਾ ਮਿੰਟ ਕੁ ਬਾਅਦ ਕਦੋਂ ਸੁੱਕੂਗੀ, ਕਦੋਂ ਸੁੱਕੂਗੀ। ਅਤੇ ਉਸੇ ਕਰਕੇ ਮੈਂ ਇਹਨਾਂ ਦੇ ਹਿਸਾਬ ਨਾਲ ਹੀ ਉਦੋਂ ਮੰਗਾਏ ਸੀ ਪੱਤੇ ਜਿਹੇ ਕਿ ਭਰਾਵਾ ਇਹਨਾਂ ਨੇ ਜ਼ਿਆਦਾ ਟਾਈਮ 'ਤੇ ਇਹਨਾਂ ਨੇ ਰਹਿਣਾ ਟਿਕਣਾ ਨਹੀਂ ਆ, ਇਹਨਾਂ ਨੇ ਕਹਿਣਾ ਕਦੋਂ ਸੁੱਕੂਗੀ, ਕਦੋਂ ਸੁੱਕੂਗੀ। ਅਤੇ ਇਹ ਸੀਗੀ ਸਾਡੀ ਮਹਿੰਦੀ ਦਾ ਸਟਿੱਕਰ। ਅਤੇ ਹੁਣ ਮੈਂ ਮੇਰੇ ਹੱਥ ਚੈੱਕ ਕਰ ਲਓ, ਹੁਣ ਮੈਂ ਲਗਾਉਣ ਲੱਗੀ ਹਾਂ। ਅਰੇ ਹੁਣ ਇਨ ਇਹਨੂੰ ਇੰਝ ਕਰਕੇ ਇੰਝ ਉਤਾਰਨਾ ਹੈਗਾ, ਦੇਖਿਓ। ਆਹ ਦੇਖਿਓ, ਇਸ ਹਿਸਾਬ ਨਾਲ ਟਿੱਕੀ ਚਿਪਕਾਤੀ ਮੈਂ, ਟਿੱਕੀ ਚਿਪਕ ਗਈ। ਇਹਨੂੰ ਚੰਗੀ ਤਰ੍ਹਾਂ ਮਤਲਬ ਚਿਪਕਾ ਦੇਣਾ ਵਾ ਕਿ ਉਤਰੇ ਨਾ। ਇਹ ਮਹਿੰਦੀ ਉਹਨਾਂ ਵਾਸਤੇ ਆ ਜਿੱਦਾਂ ਮਤਲਬ ਕੁੜੀਆਂ ਤਾਂ ਚਲੋ ਬਾਹਰੋਂ ਲਵਾ ਲੈਂਦੀਆਂ ਵਾ, ਹੁਣ ਜਿਹੜੀਆਂ ਵਿਚਾਰੀਆਂ ਆਪਣੇ ਵਰਗੀਆਂ ਮਤਲਬ ਮੰਮੀ ਦੀ ਏਜ ਦੀਆਂ ਵਾ ਜਾਂ ਆਂਟੀ ਆ, ਮਤਲਬ ਜਿਹੜੇ ਥੋੜ੍ਹੇ ਜਿਹੇ ਸੀਨੀਅਰ ਉਮਰ ਦੇ ਆ, ਆਪਾਂ ਤਾਂ ਚੱਲ ਜੂਨੀਅਰ ਦੇ ਆ, ਆਪਾਂ ਤਾਂ ਫਿਰ ਵੀ ਚੱਲ ਮਾੜੇ ਮੋਟੇ ਤੀਰ ਤੁੱਕੇ ਜਿਹੇ ਮਾਰ ਲੈਣੇ, ਅਤੇ ਉਹਨਾਂ ਵਾਸਤੇ ਮੈਨੂੰ ਲੱਗਦਾ ਜ਼ਿਆਦਾ ਬੈਟਰ। ਵੈਸੇ ਤਾਂ ਸਾਡੇ ਕੁੜੀਆਂ ਵਾਸਤੇ ਵੀ ਠੀਕ ਆ ਕਿ ਜਲਦੀ ਜਲਦੀ ਟਿੱਕੀ ਜਿਹੀ ਲਗਾ ਲਓ, ਮਹਿੰਦੀ ਉੱਤੇ ਥੋਪ ਦਿਓ, ਚਲੋ ਰੈਡੀ। ਅਤੇ ਚਲੋ ਜੀ, ਇਹ ਟਿੱਕੀ ਸਾਡੀ ਹੁਣ ਜੁੜ ਚੁੱਕੀ ਆ ਅਤੇ ਹੁਣ ਅਸੀਂ ਮਹਿੰਦੀ ਦੀ ਕੀਪ ਕੱਢੀਏ ਬਾਹਰ। ਹਾਂਜੀ, ਅਤੇ ਇਹ ਜਿਹੜੀ ਟਿੱਕੀ ਸੀਗੀ ਸਾਡੀ ਚਿਪਕ ਚੁੱਕੀ ਆ। ਓਹੋ, ਇਹਨੂੰ ਤਾਂ ਮੈਂ ਕੱਢਿਆ ਨਹੀਂ। ਅਰੇ ਮੈਨੂੰ ਯਾਦ ਭੁੱਲ ਗਿਆ ਸੀਗਾ ਅਤੇ ਮੈਂ ਕੀਪ ਨੂੰ ਕੀਤਾ ਹੀ ਨਹੀਂ। ਹੁਣ ਇਸ ਤਰੀਕੇ ਦੇ ਨਾਲ ਦੇਖਿਓ।
ਤੁਸੀਂ ਸਿਰਫ
ਸਟਿੱਕਰ ਦੇ ਉੱਤੇ ਨਾਰਮਲੀ ਲਗਾ ਦੇਣੀ ਆ। ਜਿੱਦਾਂ ਆਪਾਂ ਪਹਿਲਾਂ ਛੋਟੇ ਹੁੰਦੇ ਸਟਿੱਕਰ ਨਹੀਂ ਸੀ ਚਿਪਕਾਉਂਦੇ, ਸੇਮ ਉਹੀ ਆ ਪ੍ਰੋਸੈਸ, ਬਸ ਥੋੜਾ ਅਪਡੇਟ ਹੋ ਗਿਆ ਆ। ਚਲੋ, ਇਹ ਮੈਂ ਹੁਣ ਬਸ ਹੱਥ ਭਰ ਲਿਆ ਆਪਣਾ, ਇਸ ਤਰ੍ਹਾਂ ਪੂਰੀ ਫਿਲ ਕਰ ਲਈ ਆ ਮੈਂਨੇ ਮਹਿੰਦੀ। ਦੇਖੋ, ਇਹ ਪੂਰੇ ਹੱਥ ਤੇ ਮਤਲਬ ਫਿਲ ਕਰ ਲਈ ਆ। ਹੁਣ ਥੋੜਾ ਜਿਹਾ ਉਂਗਲਾਂ ਤੇ ਡਿਜ਼ਾਈਨ ਬਣਾਉਂਗੀ। ਤੇ ਉਹ ਤਾਂ ਮੈਂ ਪਹਿਲਾਂ ਕੱਟਿਆ ਹੀ ਨਹੀਂ ਸੀਗਾ, ਯਾਦ ਭੁੱਲ ਗਿਆ। ਹੁਣ ਉਹਨੂੰ ਟਿੱਕੀ ਨੂੰ ਛੋਟੀ ਛੋਟੀ ਜਿਹੀ ਨੂੰ ਕੱਟ ਕੇ ਤੇ ਫਿਰ ਮੈਂ ਫਿੰਗਰਸ ਤੇ ਲਗਾਉਂਗੀ। ਤੇ ਜਿਹੜੀ ਮੈਂ ਹੁਣ ਗਲਤੀ ਕੀਤੀ ਆ, ਕਿਉਂਕਿ ਮੈਂ ਫਸਟ ਟਾਈਮ ਲਗਾਉਂਦੀ ਪਈ, ਮੈਂ ਪਹਿਲਾਂ ਤਾਂ ਨਹੀਂ ਇਹਨੂੰ ਕਦੀ ਸਟਿੱਕਰਾਂ ਨੂੰ ਟਰਾਈ ਕੀਤਾ। ਤੇ ਤੁਸੀਂ ਜਿਹੜੇ ਫਿੰਗਰ ਵਾਸਤੇ ਆ ਨਾ, ਉਹਨਾਂ ਨੂੰ ਪਹਿਲਾਂ ਹੀ ਕੱਟ ਕੇ ਰੱਖ ਲਿਓ। ਮੈਂ ਤਾਂ ਕੱਟਿਆ ਨਹੀਂ ਸੀ, ਹੁਣ ਮੈਂ ਇਹਨਾਂ ਨੂੰ ਕੱਟਿਆ ਆ। ਤੇ ਤੁਸੀਂ ਨਾ ਇਹ ਗਲਤੀ ਕਰਿਓ, ਤੁਸੀਂ ਇਹਨੂੰ ਪਹਿਲਾਂ ਹੀ ਕੱਟ ਕੇ ਰੱਖ ਲਿਓ, ਤਾਂ ਕਿ ਜਦੋਂ ਜਾਂ ਇਹਨੂੰ ਪਹਿਲਾਂ ਹੀ ਚਿਪਕਾ ਲਿਓ ਸਾਰੇ ਹੱਥ ਤੇ। ਮੈਂ ਤਾਂ ਨਹੀਂ ਚਿਪਕਾਇਆ ਤੇ ਉਹਦੇ ਕਰਕੇ ਹੁਣ ਮੈਨੂੰ ਕੱਟਣ 'ਚ ਵੀ ਦਿੱਕਤ ਆਈ, ਕਿਉਂਕਿ ਮੇਰੇ ਹੱਥ ਤੇ ਮਹਿੰਦੀ ਲੱਗੀ ਹੋਈ ਸੀਗੀ। ਤੇ ਹੁਣ ਮੈਂ ਸਾਰੀਆਂ ਟਿੱਕੀਆਂ ਇੱਦਾਂ ਕਰ ਕਰਕੇ ਚਿਪਕਾ ਲੈਣੀਆਂ ਜਿੰਨੀਆਂ ਵੀ ਹੈਗੀਆਂ, ਮਤਲਬ ਪੰਜ ਉਂਗਲਾਂ ਜਿੰਨੀਆਂ ਵੀ ਕਿੰਨੀਆਂ ਕੁ ਕਿਤੇ ਇੰਝ ਹੀ ਚਿਪਕਾਉਣੀ ਪੈਣੀ ਆ। ਹੱਥ ਤੇ ਮਹਿੰਦੀ ਲੱਗੀ ਹੋਣ ਕਰਕੇ ਨਾ ਸਟਿੱਕਰ ਵੀ ਨਹੀਂ ਉਤਰਦਾ ਪਿਆ। ਮੈਨੂੰ ਯਾਦ ਹੀ ਭੁੱਲ ਗਿਆ ਕਿ ਪਹਿਲਾਂ ਇਹਨੂੰ ਉਤਾਰ ਲਾਂ। ਚਲੋ, ਮੈਂਨੇ ਗਲਤੀ ਇਹ ਕੀਤੀ ਕਿ ਮੈਂ ਜਿਹੜੇ ਸਟਿੱਕਰ ਸੀ ਨਾ, ਇਹਨਾਂ ਨੂੰ ਕੱਟ ਕੇ ਨਹੀਂ ਰੱਖਿਆ ਪਹਿਲਾਂ। ਜਿੱਦਾਂ ਹੁਣ ਮੈਂ ਹੱਥ ਤੇ ਚਿਪਕਾ ਲਿਆ ਨਾ, ਹੁਣ ਮੇਰਾ ਹੱਥ ਵੀ ਇਹਨੂੰ ਮੈਂ ਜਦੋਂ ਆਪਾਂ ਸਟਿੱਕਰ ਲਾਉਂਦੇ ਆ ਨਾ, ਤੇ ਇਹਨੂੰ ਹੱਥ ਨੂੰ ਸਿੱਧਾ ਰੱਖਣਾ ਹੁੰਦਾ, ਬਟ ਹੁਣ ਮੈਨੂੰ ਖੁਦ ਹੀ ਇਹਨੂੰ ਕੱਟਣਾ ਪਿਆ, ਕਿਉਂਕਿ ਮੈਂ ਯਾਦ ਭੁੱਲ ਗਿਆ ਸੀ ਮੈਨੂੰ, ਮੈਂ ਕੱਟਿਆ ਹੀ ਨਹੀਂ ਸੀਗਾ। ਤੇ ਤੁਸੀਂ ਇਹ ਗਲਤੀ ਮੇਰੇ ਵਾਲੀ <laughs> ਤੁਸੀਂ ਨਹੀਂ ਕਰਨੀ, ਤੁਸੀਂ ਪਹਿਲਾਂ ਹੀ ਸਾਰੇ ਸਟਿੱਕਰ ਨੂੰ ਕੱਟ ਕੇ ਰੱਖ ਲੈਣਾ ਆ। ਤੇ ਚਲੋ ਹੁਣ ਫਿਰ ਇਹਨਾਂ ਨੂੰ ਵੀ ਫਿਲ ਕਰਦੇ ਆ, ਕਿਉਂਕਿ ਮੈਨੂੰ ਨਹੀਂ ਪਤਾ, ਮੈਂ ਅੱਜ ਫਸਟ ਟਾਈਮ ਹੀ ਇਹਨੂੰ ਟਰਾਈ ਕੀਤਾ ਆ, ਤੇ ਉਹਦੇ ਕਰਕੇ ਮੈਂ ਤਾਂ ਇਹਨੂੰ ਪਹਿਲਾਂ ਸਟਿੱਕਰ ਵਾਲੀ ਨਹੀਂ ਸੀ ਲਗਾਈ। ਵਿਆਹ ਤੇ ਦੇ ਦਿੱਤੇ ਸੀਗੇ ਸਟਿੱਕਰ ਲਿਆ ਕੇ ਉਹਨਾਂ ਨੇ, ਤਾਂ ਉਹਨਾਂ ਨੇ ਤੇ ਅੱਧਿਆਂ ਮੇਰੀ ਮੰਮੀ ਨੇ ਤਾਂ ਮੈਂ ਜਦੋਂ ਲਾਇਆ ਨਾ, ਉਹਨੇ ਤਾਂ ਇੰਝ ਮੁੱਠੀ ਮੀਟ ਲਈ ਸੀ ਤੇ ਆਹ ਸਟਿੱਕਰ ਹੀ ਵਿਚਾਰਾ ਟੇਢਾ ਕਰਦਾ ਸੀ। ਮਾਮੀ ਮੇਰੀ ਲਾ ਕੇ ਤੇ ਇੰਝ ਇੰਝ ਕਰਕੇ ਸੁੱਤੀ। ਮਾਮੀ ਮੇਰੀ ਮਹਿੰਦੀ ਲਾ ਕੇ ਤੇ ਇੰਝ ਇੰਝ ਹੱਥ ਕਰਕੇ ਸੁੱਤੀ। ਤੇ ਆਪਾਂ ਆਪਣੇ ਹੱਥ ਤੇ ਟਰਾਈ ਨਹੀਂ ਕੀਤੀ ਉਦੋਂ, ਬਾਕੀਆਂ ਨੂੰ ਕਰਾਤੀ ਟਰਾਈ।
ਚਲੋ ਹੁਣ ਇਹਨੂੰ ਪਹਿਲਾਂ ਪੂਰਾ ਹੱਥ ਭਰ ਲਈਏ ਇੱਕ ਵਾਰੀ। ਚਲੋ ਹੁਣ ਮੈਂ ਕਿਹਾ ਬਾਂਹ ਜੀ ਮੇਰੀ ਖਾਲੀ ਰਹਿ ਗਈ, ਚੱਲ ਇਹਦੇ ਤੇ ਵੀ ਮੈਂ ਕੁਛ ਚਿਪਕਾ ਲੈਂਦੀ। ਤੇ ਆ ਹੁਣ ਇੰਨੀ ਮੁਸ਼ਕਿਲ ਦੇ ਨਾਲ ਮੈਂ ਇਹਨੂੰ ਕੱਟ ਕੱਟ ਕੀਤਾ ਨਾ, ਕਿਉਂਕਿ ਮੇਰੇ ਹੱਥ ਤੇ ਤਾਂ ਮਹਿੰਦੀ ਥੱਪ ਕੇ ਬੈਠੀ ਸੀਗੀ ਤੇ ਇਹ ਲੱਗਦਾ ਹੀ ਨਹੀਂ ਸੀ। ਹੁਣ ਇਹਨੂੰ ਮੈਂ ਲੱਗੀ ਫਿਲ ਕਰਨ। ਤੁਸੀਂ ਬਸ ਇੰਨਾ ਚੇ ਚੇਤਾ ਰੱਖ ਲਿਓ ਭਾਈ, ਜਦੋਂ ਤੁਸੀਂ ਮਹਿੰਦੀ ਲਾਉਣੀ ਆ ਨਾ, ਇਹਨਾਂ ਨੂੰ ਪਹਿਲਾਂ ਕੱਟ ਕੇ ਰੱਖ ਲਿਓ ਜਾਂ ਪਹਿਲਾਂ ਚਿਪਕਾ ਲਿਓ। ਮਹਿੰਦੀ ਲਾਉਣ ਤੋਂ ਪਹਿਲਾਂ ਸਾਰੇ ਮਤਲਬ ਜਿੱਥੇ ਤੁਸੀਂ ਲਗਾਉਣੀ ਹੱਥ ਤੇ ਜਾਂ ਬਾਂਹ ਤੇ, ਇਹਨੂੰ ਪਹਿਲਾਂ ਚਿਪਕਾ ਲਿਓ। ਕਿਉਂਕਿ ਹੁਣ ਜਿੱਦਾਂ ਮੈਂ ਇਹਨੂੰ ਚਿ ਮਹਿੰਦੀ ਹੱਥ ਲਾ ਕੇ ਬਹਿ ਗਈ ਸੀਗੀ ਤੇ ਮੈਨੂੰ ਚਿਪ ਇਹਨੂੰ ਨਾ ਜੋੜਨ 'ਚ ਦਿੱਕਤ ਆਉਂਦੀ, ਇੱਕ ਹੱਥ ਦੇ ਨਾਲ ਇਹ ਹੁੰਦਾ ਹੀ ਨਹੀਂ ਸੀ ਪਿਆ। ਤੇ ਤੁਸੀਂ ਇੰਨਾ ਜ਼ਰੂਰ ਧਿਆਨ ਰੱਖ ਲਿਓ ਕਿ ਭਾਈ ਜਦੋਂ ਇਹ ਮਹਿੰਦੀ ਲਾਉਣੀ ਆ ਤੇ ਇਹਨੂੰ ਪਹਿਲਾਂ ਚਿਪਕਾ ਲੈਣਾ ਪੂਰੇ ਹੱਥ ਤੇ, ਕਿ ਇਹ ਨਹੀਂ ਕਿ ਤੁਸੀਂ ਕਹੋ ਕਿ ਚੱਲ ਅੱਧਾ ਅੱਧਾ ਲਾ ਕੇ ਫਿਰ ਕਰੂੰਗੀ, ਬਹੁਤ ਫਿਰ ਦਿੱਕਤ ਆਉਂਦੀ ਆ। ਇਹਨੂੰ ਹੁਣ ਪੂਰਾ ਫਿਲ ਕਰਨਾ। ਤੇ ਮੈंने ਸਾਰੀ ਸਟਿੱਕਰ ਲਗਾਇਆ। ਹੁਣ ਮੈਂ ਵੇਖਦੀ ਭਲਾ ਮੇਰੇ ਤੋਂ ਫੁੱਲ ਬਣਦਾ ਵਾ। ਪਹਿਲੀ ਗੱਲ ਮੇਰੇ ਤੋਂ ਬਣਨਾ ਤੇ ਹੈ ਨਹੀਂ ਆ। ਦੇਖਿਓ ਫੁੱਲ ਬਣਾਇਆ ਮੈंने ਟੇਢਾ ਮੇਢਾ ਜਿਹਾ। ਤੇ ਮਹਿੰਦੀ ਦੇ ਨਾਲ ਮੈਂ ਫਿਰ ਆਪਣਾ ਨਾਮ ਵੀ ਲਿਖ ਲੈਂਦੀ ਆ। ਪਹਿਲਾਂ ਛੋਟੇ ਹੁੰਦੇ ਕਿੰਨਾ ਕਰੇਜ ਹੁੰਦਾ ਸੀ ਮਹਿੰਦੀਆਂ ਨਾਲ ਨਾਂ ਲਿਖਣ ਦਾ। ਜਦੋਂ ਮਹਿੰਦੀ ਲਾਉਣੀ, ਨਾਲ ਮੰਮੀ ਦਾ ਨਾਂ, ਡੈਡੀ ਦਾ ਨਾਂ, ਭਰਾ ਦਾ ਨਾਂ। ਮੈਂ ਕਹਿੰਦੀ ਗੁਰੂਆ ਸਾਰੇ ਟੱਬਰ ਦਾ ਹੀ ਨਾਂ ਲਿਖਦੇ ਹੁੰਦੇ ਸੀ। ਉਹ ਛੋਟੇ ਹੁੰਦਿਆਂ ਦੇ ਦਿਨ, ਬਚਪਨ ਦੀਆਂ ਯਾਦਾਂ ਯਾਦਾਂ ਹੀ ਰਹਿ ਗਈਆਂ। ਚਲੋ ਇਹ ਆ ਲਓ, ਚੈੱਕ ਕਰੋ। ਹੁਣ ਦੇਖਦੇ ਕਦੋਂ ਤੱਕ ਸੁੱਕਦੀ ਹੈ ਇਹ। ਹਾਂਜੀ, ਤੇ ਹੁਣ ਅਰੇ ਇਹ ਤਾਂ ਹੁਣ ਆਪਾਂ ਦੇਖਦੇ ਹਾਂ ਕਦੋਂ ਤੱਕ ਸੁੱਕਦੀ ਆ। ਤੇ ਜੇ ਤੁਸੀਂ ਕਹੋ ਕਿ ਇਹ ਬਾਜ਼ਾਰ ਵਾਲੀ ਜਿੱਦਾਂ ਆਪਾਂ ਲਵਾਉਂਦੇ ਆ ਬਾਹਰੋਂ ਉਵੇਂ ਹੋਊਗੀ, ਉਵੇਂ ਦੀ ਤਾਂ ਨਹੀਂ ਆ ਡੀਅਰ। ਇੱਦਾਂ ਆ ਕਿ ਤੁਹਾਡਾ ਹੱਥ ਖਾਲੀ ਖਾਲੀ ਨਹੀਂ ਲੱਗੂਗਾ, ਕਿ ਜਿੱਦਾਂ ਹਨਾ ਹੱਥ ਸੁੰਨਾ ਸੁੰਨਾ ਜਿਹਾ ਨਹੀਂ ਲੱਗੂਗਾ ਕਿ ਚੱਲ ਹੱਥ ਭਰਿਆ ਭਰਿਆ ਜਾ, ਕਿ ਉਹ ਗੱਲ ਤੇ ਨਹੀਂ ਬਣਦੀ ਹਨਾ ਜਿਹੜੀ ਚੱਲ ਖੁਦ ਡਿਜ਼ਾਈਨ ਪਾਈ ਦੇ। ਬਟ ਹਾਂ, ਹੱਥ ਥੋੜ੍ਹਾ ਜਿਹਾ ਹਰਿਆ ਭਰਿਆ ਜਿਹਾ ਲੱਗਣ ਲੱਗ ਜਾਂਦਾ, ਕਿਉਂਕਿ ਤਿਉਹਾਰਾਂ ਤਿਉਹਰ ਹੋਣ, ਤਿਉਹਾਰ ਵਗੈਰਾ 'ਤੇ ਜਾਂ ਵਿਆਹ ਸ਼ਾਦੀਆਂ 'ਚ ਮਹਿੰਦੀ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਕੰਮ ਚੱਲਦਾ ਨਹੀਂ ਆ। ਤੇ ਇਹ ਸਿਰਫ ਉਹਨਾਂ ਵਾਸਤੇ ਹੀ ਆ, ਮੇਰੇ ਵਰਗਿਆਂ ਵਾਸਤੇ, ਜਿਨ੍ਹਾਂ ਦੇ ਕੋਲੇ ਮਤਲਬ ਡਿਜ਼ਾਈਨ ਬਣਾਉਣੇ ਨਹੀਂ ਆਉਂਦੇ ਜਾਂ ਜਿਹੜੇ ਬਾਹਰੋਂ ਜਾ ਕੇ ਲਵਾ ਨਹੀਂ ਸਕਦੇ, ਕਿ ਚਲੋ ਭਾਈ ਤੁਸੀਂ ਇੱਦਾਂ ਹੀ ਮਾੜੇ ਮੋਟੇ ਘੁੱਗੂ ਘੱਗੂ ਜਿਹੇ ਬਣਾ ਲਓ। ਹੁਣ ਆਪਾਂ ਇਹਨੂੰ ਪੱਖਾ ਕਰਕੇ ਤੇਜ਼ ਤੇ ਸੁੱਕਣ ਲਈ ਛੱਡਦੇ ਹਾਂ, ਦੇਖਦੇ ਹਾਂ ਕਦੋਂ ਤੱਕ ਸੁੱਕਦੀ ਹੈ। ਤੇ ਹੁਣ ਫੈਨ ਕਰਕੇ ਔਨ ਤੇ ਇਹਨੂੰ ਆਪਾਂ ਛੱਡਣ ਲੱਗੇ ਸੁੱਕਣ ਜੋਗਾ। ਤੇ ਹਾਂਜੀ, ਫਿਰ ਮਹਿੰਦੀ ਸਾਡੀ ਸੁੱਕ ਚੁੱਕੀ ਆ।
ਦੇਖੋ, ਇੰਨੀ ਬੁਰੀ ਵੀ ਨਹੀਂ ਲੱਗੀ ਵੈਸੇ, ਮਤਲਬ ਸਹੀ ਆ, ਸਹੀ ਹੈਗੀ ਆ। ਦਿਖਾਉਂਦੀ ਇੱਕ ਵਾਰੀ ਇਹਨੂੰ ਮੈਂ ਸਾਰੀ ਹੁਣ ਉਤਾਰ ਲਵਾਂ। ਚੈੱਕ, ਇਹਨੂੰ ਡਸਟਬਿਨ 'ਚ, ਇਹਦਾ ਕੰਮ ਖਤਮ ਹੋ ਗਿਆ। ਤੇ ਹੁਣ ਹੱਥ ਕਰ ਲਈਏ ਸਾਫ਼ ਤੇ ਦੇਖਦੇ ਆ ਰੰਗ ਕਿੰਨਾ ਕੁ ਚੜਿਆ।
ਤੁਸੀਂ ਇੱਕ ਵਾਰੀ ਕੁੜੀਓ ਜ਼ਰੂਰ ਟਰਾਈ ਕਰਿਓ।
ਜਦੋਂ ਮਤਲਬ ਅਗਰ ਤੁਸੀਂ ਜਲਦੀ ਜਲਦੀ ਤਿਆਰ ਹੋਣਾ ਤਾਂ, ਵੈਸੇ ਤਾਂ ਤੁਸੀਂ ਚਲੋ ਮੇਰੇ ਸਾਰੇ।
ਦੇਖੋ, ਬਿਲਕੁਲ
ਬਿਲਕੁਲ ਇੱਕ
ਤੇ ਦੱਸਿਓ ਜੀ ਫਿਰ
ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ?
Thank you.
ਮਤਲਬ ਹਾਈਪ ਦਾ।
ਆਪਸ਼ਨ ਮਿਲਿਆ ਹੋਇਆ।
ਤੇ ਹਾਂਜੀ, ਫਾਈਨਲੀ ਇਹ ਸੀਗਾ ਮੇਰੀ ਮਹਿੰਦੀ ਦਾ ਕਲਰ, ਚੈੱਕ ਕਰ ਲਓ। ਰਾਤੀ ਨਾ ਥੋੜਾ ਜਿਹਾ ਮਤਲਬ ਨਵੀਂ ਨਵੀਂ ਲਾਈ ਸੀ ਨਾ, ਤੇ ਉਦੋਂ ਕਲਰ ਨਹੀਂ ਆਉਂਦਾ। ਸਵੇਰ ਨੂੰ ਤਾਂ ਵੈਸੇ ਵਧੀਆ ਕਲਰ ਆ ਗਿਆ ਸੀਗਾ। ਤੇ ਜੇ ਮੈਂ ਗੱਲ ਕਰਾਂ ਪ੍ਰਾਈਸ ਦੀ, ਸਿਰਫ ਦਸ ਰੁਪਏ ਖਰਚਾ ਆਇਆ ਇਹਦੇ ਤੇ, ਓਨਲੀ ਦਸ ਰੁਪੀਸ, ਕਿਉਂਕਿ ਇੱਕ ਕੋਨ ਸੀਗੀ ਤੇ ਇੱਕ ਕੋਨ ਵੀ ਨਹੀਂ ਲੱਗੀ ਮੇਰੇ ਹੱਥ ਤੇ ਇਹਦੇ ਤੇ। ਤੇ ਦੂਸਰੀ ਗੱਲ, ਜਿਹੜੇ ਸਟਿੱਕਰ ਆ ਇੰਨੇ ਜ਼ਿਆਦਾ ਮਹਿੰਗੇ ਨਹੀਂ ਹੈਗੇ, ਬਿਲਕੁਲ ਰੀਜ਼ਨੇਬਲ ਪ੍ਰਾਈਸ ਆ, ਕਿ ਜ਼ਿਆਦਾ ਮਹਿੰਗੇ ਮੁੰਗੇ ਨਹੀਂ ਹੈਗੇ। ਇੱਕ ਵਾਰੀ ਮੰਗਾ ਲਏ ਤੇ ਵਾਹਵਾ ਤੁਹਾਡੇ ਮੈਨੂੰ ਲੱਗਦਾ ਇੱਕ ਦੋ ਸਾਲ ਨਿਕਲ ਜਾਣਾ ਹੈ। ਤੇ ਤੁਸੀਂ ਦੱਸਿਓ ਫਿਰ ਤੁਹਾਨੂੰ ਕਿਵੇਂ ਦੀ ਲੱਗੀ ਮਹਿੰਦੀ। ਮੈਨੂੰ ਤਾਂ ਘੈਂਟ ਲੱਗੀ, ਕਿਉਂਕਿ ਮੇਰੇ ਜੇ ਮੇਰੇ ਕੋਲ ਨਹੀਂ ਜਾਇਆ ਜਾਂਦਾ ਤਾਂ ਮੈਂ ਤਾਂ ਘਰੇ ਇਹੋ ਹੀ ਠੱਪੇ ਠੁੱਪੇ ਜਿਹੇ ਲਾਉਂਗੀ। ਵੈਸੇ ਮੈਂ ਫਸਟ ਟਾਈਮ ਹੀ ਟਰਾਈ ਕੀਤਾ, ਤੁਹਾਨੂੰ ਦੱਸਿਆ ਸੀ ਨਾ ਜਿੱਦਾਂ ਮੈਂ ਮੈਰਿਜ ਤੇ। ਤੇ ਤੁਸੀਂ ਬਸ ਇੱਕ ਦੋ ਗੱਲਾਂ ਦਾ ਧਿਆਨ ਰੱਖਿਓ ਕਿ ਪਹਿਲਾਂ ਸਾਰੇ ਹੱਥ ਤੇ ਤੁਸੀਂ ਸਟਿੱਕਰ ਨੂੰ ਚਿਪਕਾ ਲੈਣਾ। ਮੈਨੂੰ ਪਤਾ ਨਹੀਂ, ਮੈਂ ਤਾਂ ਇਸ ਤੋਂ ਪਹਿਲਾਂ ਨਹੀਂ ਲਾਈ ਕਦੀ, ਤਾਂ ਕਰਕੇ ਮੈਨੂੰ ਨਹੀਂ ਸੀ ਪਤਾ। ਤੇ ਅਗਲੀ ਵਾਰੀ ਮੰਨ ਲਾ ਤੁਸੀਂ ਹੁਣ ਕਿਤੇ ਕਰੋ ਤੇ ਮੇਰੇ ਵਾਂਗੂ ਮੈਂ ਪਹਿਲਾਂ ਇਹਨੂੰ ਚਿਪਕਾ ਲਿਆ, ਇੱਥੇ ਮਹਿੰਦੀ ਲਾ ਲਈ, ਬਾਅਦ ਵਿੱਚ ਇਹਨਾਂ ਨੂੰ ਲਾਉਣ ਲੱਗਿਆ ਮੇਰੇ ਹੱਥ ਲੱਗੇ ਹੀ ਨਾ। ਜੇ ਤਾਂ ਤੁਹਾਡੇ ਕੋਲ ਨਾਲ ਤੁਹਾਡੇ ਕੋਈ ਹੋਰ ਵੀ ਹੈਗਾ ਫਿਰ ਤਾਂ ਕੋਈ ਦਿੱਕਤ ਨਹੀਂ ਆ, ਤੇ ਜੇ ਤੁਸੀਂ ਇਕੱਲੇ ਲਾਉਂਦੇ ਆ ਤੇ ਫਿਰ ਤਾਂ ਪ੍ਰੋਬਲਮ ਆਉਂਦੀ। ਤੁਸੀਂ ਪਹਿਲਾਂ ਸਾਰੇ ਹੱਥ ਤੇ ਸਟਿੱਕਰ ਚਿਪਕਾ ਕੇ ਫਿਰ ਮਹਿੰਦੀ ਲਾਇਓ। ਤੇ ਮਹਿੰਦੀ ਨਾਲੇ ਸਸਤੀ ਘਰੇਲੂ ਜੁਗਾੜ, ਆਪਣੇ ਪੰਜਾਬੀ ਦੇ ਵੈਸੇ ਵੀ ਜੁਗਾੜ ਲਾਉਣ 'ਚ ਐਕਸਪਰਟ ਆ।
ਵਿਆਹ ਜਾਓ, ਪਾਰਟੀ ਤੇ ਜਾਓ, ਆਰਾਮ ਨਾਲ ਅੱਧੇ ਘੰਟੇ 'ਚ ਸੁੱਕ ਜਾਂਦੀ ਹੈ। ਮੇਰੇ ਤਾਂ ਤੀਹ ਮਿੰਟ 'ਚ ਸੁੱਕ ਗਈ ਸੀ। ਤੇ ਫਿਰ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ, ਤੇ ਬਣੇ ਰਹੋ ਸਾਡੇ ਨਾਲ। Bye bye.